ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫੁੱਲ ਔਨ ਮਸਾਲਾ ਅਤੇ ਮਨੋਰੰਜਨ ਦੇ ਨਾਲ ਲੋਡਡ ਇਸ ਸੈਗਮੈਂਟ ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਦੱਸਾਂਗੇ ਬਾਲੀਵੁੱਡ, ਪੰਜਾਬੀ ਅਤੇ ਖੇਡ ਜਗਤ ਦੇ ਅੱਜ ਦੇ ਸਭ ਤੋਂ ਵੱਡੇ ਐਂਟਰਟੇਨਿੰਗ ਅਪਡੇਟਸ ਬਾਰੇ। ਤਾਂ ਆਓ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਵਾਇਰਲ ਹਿੱਟਸ ਤੇ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਸਲਮਾਨ ਖਾਨ ਦੀ ਰਾਮ ਘੜੀ ਤੇ ਵਿਵਾਦ, ਮੌਲਾਨਾ ਨੇ ਦੱਸਿਆ ਹਰਾਮ, ਕਾਮੇਡੀਅਨ ਕੁਨਾਲ ਕਾਮਰਾ ਨੂੰ ਵੱਡੀ ਰਾਹਤ, 500 ਤੋਂ ਵੱਧ ਧਮਕੀਆਂ, ਹੁਣ ਮਿਲੀ ਜ਼ਮਾਨਤ। ਅਖੀਰ ਦੇ ਵਿੱਚ ਗੱਲ ਕਰਾਂਗੇ ਆਈਪੀਐਲ 'ਚ bollywood ਦਾ ਤੜਕਾ, ਦਿਸ਼ਾ ਸ਼੍ਰੇਆ ਤੋਂ ਬਾਅਦ ਇਹ ਅਦਾਕਾਰਾ ਕਰੇਗੀ ਪਰਫਾਰਮ। ਬਾਲੀਵੁੱਡ ਦੇ ਭਾਈਜਾਨ ਸਲਮਾਨ ਖਾਨ ਹਰ ਵਾਰ ਕਿਸੇ ਨਾ ਕਿਸੇ ਖਬਰ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਪਰ ਇਸ ਵਾਰ ਗੱਲ ਉਹਨਾਂ ਦੀ ਸਪੈਸ਼ਲ ਘੜੀ ਦੀ ਹੋ ਰਹੀ ਹੈ। ਇਹ ਵੈਰੀ ਸਪੈਸ਼ਲ ਘੜੀ ਹੁਣ ਵਿਵਾਦ ਦਾ ਕਾਰਨ ਬਣ ਗਈ ਹੈ, ਜਿਸ ਤੇ ਸ਼੍ਰੀ ਰਾਮ ਮੰਦਰ ਦੀ ਤਸਵੀਰ ਛਪੀ ਹੋਈ ਹੈ। ਸਲਮਾਨ ਦੇ ਹੱਥ ਦੇ ਵਿੱਚ ਫਿਲਮ ਤੋਂ ਜ਼ਿਆਦਾ ਉਹਨਾਂ ਦੀ ਘੜੀ ਚਮਕ ਰਹੀ ਹੈ। ਹੁਣ ਗੱਲ ਇਹ ਹੈ ਕਿ ਇਹ ਗੱਲ ਆਲ ਇੰਡੀਆ ਮੁਸਲਿਮ ਜਮਾਤ ਦੇ ਰਾਸ਼ਟਰੀ ਪ੍ਰਧਾਨ ਮੌਲਾਨਾ ਸ਼ਹਾਬੁੱਦੀਨ ਰਜ਼ਵੀ ਨੂੰ ਜਮਾਂ ਵੀ ਪਸੰਦ ਨਹੀਂ ਆਈ। ਉਹਨਾਂ ਨੇ ਇਸ ਤੇ ਸਖਤ ਇਤਰਾਜ਼ ਜਤਾਇਆ ਅਤੇ ਇੱਥੋਂ ਤੱਕ ਕਹਿ ਦਿੱਤਾ ਕਿ ਸ਼ਰੀਆ ਦੇ ਖਿਲਾਫ ਹੈ। ਮੌਲਾਨਾ ਦੇ ਅਨੁਸਾਰ ਸ਼ਰੀਆ ਵਿੱਚ ਕਿਸੇ ਵੀ ਮੁਸਲਮਾਨ ਨੂੰ ਗੈਰ ਮੁਸਲਮਾਨਾਂ ਦੇ ਧਾਰਮਿਕ ਚਿੰਨ੍ਹਾਂ, ਇਮਾਰਤਾਂ ਜਾਂ ਮੰਦਰਾਂ ਦਾ ਪ੍ਰਚਾਰ ਕਰਨ ਦੀ ਇਜਾਜ਼ਤ ਨਹੀਂ ਹੈ ਅਤੇ ਅਜਿਹਾ ਕਰਨਾ ਹਰਾਮ ਮੰਨਿਆ ਜਾਂਦਾ ਹੈ। ਦਰਅਸਲ ਸਲਮਾਨ ਖਾਨ ਨੇ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਤੇ ਤਿੰਨ ਤਸਵੀਰਾਂ ਸਾਂਝੀਆਂ ਕੀਤੀਆਂ ਹਨ। ਇਸ ਦੌਰਾਨ ਸਲਮਾਨ ਨੇ ਆਪਣੇ ਹੱਥ ਤੇ ਇੱਕ ਖਾਸ ਘੜੀ ਪਾਈ ਹੋਈ ਸੀ, ਜਿਸ ਤੇ ਅਯੋਧਿਆ ਦੇ ਸ਼੍ਰੀ ਰਾਮ ਮੰਦਰ ਦੀ ਤਸਵੀਰ ਛਪੀ ਹੋਈ ਹੈ। ਸਲਮਾਨ ਨੇ ਕੈਪਸ਼ਨ ਦੇ ਵਿੱਚ ਲਿਖਿਆ ਕਿ ਈਦ ਤੇ ਸਿਨੇਮਾ ਘਰਾਂ ਦੇ ਵਿੱਚ ਮਿਲਦੇ ਆ ਅਤੇ ਇਸ ਘੜੀ ਤੋਂ ਬਾਅਦ ਵਿਵਾਦ ਛਿੜ ਗਿਆ। ਹੁਣ ਇਹ ਵਿਰੋਧ ਕਿਸ ਪੱਧਰ ਤੱਕ ਜਾਂਦਾ ਹੈ, ਇਹ ਤਾਂ ਆਉਣ ਵਾਲੇ ਦਿਨ ਹੀ ਦੱਸਣਗੇ। ਹੁਣ ਗੱਲ ਕਰੀਏ ਸਟੈਂਡ ਅਪ ਕਾਮੇਡੀਅਨ ਕੁਨਾਲ ਕਾਮਰਾ ਦੀ, ਜੋ ਹੁਣ ਮਜ਼ਾਕ ਕਰਦੇ ਕਰਦੇ ਸਿੱਧੇ ਮਦਰਾਸ ਹਾਈ ਕੋਰਟ ਦੇ ਦਰਵਾਜ਼ੇ ਤੱਕ ਪਹੁੰਚ ਗਏ ਨੇ। ਸਟੈਂਡ ਅਪ ਕਾਮੇਡੀਅਨ ਕੁਨਾਲ ਕਾਮਰਾ ਹਮੇਸ਼ਾ ਆਪਣੀ ਬੇਬਾਕੀ ਲਈ ਜਾਣੇ ਜਾਂਦੇ ਨੇ, ਪਰ ਅੱਜ ਕੱਲ੍ਹ ਉਹ ਆਪਣੀ ਕਾਮੇਡੀ ਤੋਂ ਵੱਧ ਕੋਰਟ ਕੇਸਾਂ ਕਰਕੇ ਖਬਰਾਂ ਦੇ ਵਿੱਚ ਹਨ। ਉਹਨਾਂ ਤੇ ਮੁੰਬਈ 'ਚ FIR ਦਰਜ ਹੋਈ ਸੀ ਉਪ ਮੁੱਖ ਮੰਤਰੀ ਏਕਨਾਥ ਸ਼ਿੰਦੇ ਬਾਰੇ ਟਿੱਪਣੀ ਕਰਨ ਕਾਰਨ। ਮੁੰਬਈ ਪੁਲਿਸ ਨੇ ਉਹਨਾਂ ਨੂੰ ਦੋ ਵਾਰ ਸਮਨ ਵੀ ਭੇਜੇ, ਪਰ ਹੁਣ ਕੋਰਟ ਨੇ ਉਹਨਾਂ ਨੂੰ 7 ਅਪ੍ਰੈਲ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਕਾਮੇਡੀਅਨ ਦੇ ਵਕੀਲ ਨੇ ਮਦਰਾਸ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕਰਕੇ ਮਹਾਰਾਸ਼ਟਰ ਦੀਆਂ ਅਦਾਲਤਾਂ 'ਚ ਪਹੁੰਚ ਕਰਨ ਲਈ ਕਾਫੀ ਸਮਾਂ ਮੰਗਿਆ ਅਤੇ ਉਦੋਂ ਤੱਕ ਅੰਤਰਿਮ ਸੁਰੱਖਿਆ ਦੀ ਮੰਗ ਵੀ ਕੀਤੀ। ਇਸ ਤੇ ਹਾਈ ਕੋਰਟ ਨੇ ਉਹਨਾਂ ਨੂੰ 7 ਅਪ੍ਰੈਲ ਤੱਕ ਅੰਤਰਿਮ ਅਗਾਊਂ ਜ਼ਮਾਨਤ ਦੇ ਦਿੱਤੀ ਹੈ। ਦੱਸ ਦਈਏ ਕਿ ਇਸ ਮਾਮਲੇ ਦੀ ਅਗਲੀ ਸੁਣਵਾਈ 7 ਅਪ੍ਰੈਲ ਨੂੰ ਹੋਵੇਗੀ। ਕੁਨਾਲ ਕਾਮਰਾ ਦੇ ਵਕੀਲ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ, ਉਹ ਹੁਣ ਤੱਕ ਲਗਭਗ 500 ਧਮਕੀ ਭਰੇ ਫੋਨ ਰਿਸੀਵ ਕਰ ਚੁੱਕੇ ਨੇ। ਤਾਂ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਸੁਣਵਾਈ 7 ਅਪ੍ਰੈਲ ਨੂੰ ਹੋਵੇਗੀ। 7 ਅਪ੍ਰੈਲ ਤੱਕ ਉਹਨਾਂ ਨੂੰ ਅੰਤਰਿਮ ਅਗਾਊਂ ਜ਼ਮਾਨਤ ਦੇ ਦਿੱਤੀ ਗਈ ਹੈ। ਆਈਪੀਐਲ ਤੇ ਕ੍ਰਿਕਟ ਫੀਵਰ ਤਾਂ ਅਸਮਾਨ ਤੇ ਚੜਿਆ ਹੋਇਆ ਹੈ, ਪਰ ਹੁਣ ਇੱਥੇ ਬਾਲੀਵੁੱਡ ਦੀ ਚਮਕ ਧਮਕ ਵੀ ਹੋਣ ਵਾਲੀ ਹੈ ਡਬਲ। ਆਈਪੀਐਲ 2025 ਦੇ 18 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ BCCI ਨੇ ਲਾਈਵ ਉਦਘਾਟਨੀ ਸਮਾਰੋਹ ਰੱਖਣ ਦਾ ਫੈਸਲਾ ਕੀਤਾ ਹੈ ਅਤੇ ਸਿਰਫ ਖਿਡਾਰੀ ਹੀ ਨਹੀਂ, ਬਾਲੀਵੁੱਡ ਦੀਆਂ ਹਸੀਨਾਵਾਂ ਵੀ ਮੈਦਾਨ ਦੇ ਵਿੱਚ ਥਿਰਕਣਗੀਆਂ। Rajasthan Royals versus Chennai Super Kings ਵਿਚਕਾਰ ਮੈਚ 30 ਮਾਰਚ ਨੂੰ ਖੇਡਿਆ ਜਾਵੇਗਾ। ਇਹ ਮੈਚ ਗੁਹਾਟੀ ਦੇ ਬਾਰਸਾਪਰਾ ਕ੍ਰਿਕਟ ਸਟੇਡੀਅਮ ਦੇ ਵਿੱਚ ਖੇਡਿਆ ਜਾਣਾ ਹੈ, ਜੋ ਕਿ ਰਾਜਸਥਾਨ ਦਾ ਘਰੇਲੂ ਮੈਦਾਨ ਵੀ ਹੈ। ਇਸ ਮੈਚ ਦੇ ਵਿੱਚ ਸਾਰਾ ਅਲੀ ਖਾਨ ਪਰਫਾਰਮ ਕਰਨ ਜਾ ਰਹੀ ਹੈ। ਪਹਿਲੇ ਮੈਚ 'ਚ ਦਿਸ਼ਾ ਪਾਟਨੀ ਅਤੇ ਸ਼੍ਰੇਆ ਘੋਸ਼ਾਲ ਨੇ ਸਭ ਦਾ ਦਿਲ ਲੁੱਟਿਆ। ਹੁਣ 30 ਮਾਰਚ ਨੂੰ ਸਾਰਾ ਅਲੀ ਖਾਨ ਗੁਵਾਹਾਟੀ ਦੇ ਇਸ ਸਟੇਡੀਅਮ ਦੇ ਵਿੱਚ ਰਾਜਸਥਾਨ ਰਾਇਲਸ ਤੇ ਚੇਨਈ ਸੁਪਰ ਕਿੰਗਸ ਦੇ ਮੈਚ 'ਚ ਪਰਫਾਰਮ ਕਰਨ ਆ ਰਹੀ ਹੈ।
ਤਾਂ ਦੋਸਤੋ, ਐਂਟਰਟੇਨਮੈਂਟ ਅਪਡੇਟਸ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਕੱਲ ਨੂੰ ਫੇਰ ਮਿਲਾਂਗੇ ਨਵੀਆਂ-ਨਵੀਆਂ ਖਬਰਾਂ ਦੇ ਨਾਲ, ਮਸਾਲੇਦਾਰ ਅਤੇ ਐਂਟਰਟੇਨਿੰਗ ਖਬਰਾਂ ਜੋ ਤੁਹਾਡੇ ਦਿਨ ਨੂੰ ਬਣਾ ਦੇਣਗੀਆਂ। ਉਦੋਂ ਤੱਕ ਦੇ ਲਈ ਦੇਖਦੇ ਰਹੋ ਪ੍ਰੋਗਰਾਮ ਗਲੈਮਰ ਗੌਸਿਪ ਸਿਰਫ ਤੇ ਟੀਵੀ ਐਨਆਰਆਈ ਤੇ। ਤਦ ਤੱਕ ਦੇ ਲਈ ਸਟੇ ਟਿਊਨਡ, ਸਟੇ ਐਂਟਰਟੇਨਡ।